ਰਿਟਾਇਰ ਕਰਮਚਾਰੀ ਯੂਨੀਅਨ, ਰਿਟਾਇਰ ਕਰਮਚਾਰੀ ਮੁਲਾਜ਼ਮ ਏਕਤਾ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ।
ਇਹ ਗੁੰਡਾਗਰਦੀ ਬਣਾਈ ਵੀ ਉਹਨੇ। ਇਹ ਦੇਖੋ, ਤਾਲੇ ਲਾ ਤੇ ਗੁੰਡਾਗਰਦੀ ਉਹਨੇ। ਸਾਰੇ ਪੈਸਾ ਲਾ ਰਹੀ ਉਹਨੇ।
ਈਓ ਕੀ ਗੁੰਡਾਗਰਦੀ ਖਿਲਾਫ ਮੁਲਾਜ਼ਮ।
ਇਹ ਕਰਪਸ਼ਨ ਦਾ ਅੱਡਾ ਬਣਾਇਆ ਹੋਇਆ ਉਹਨੇ, ਕਰਪਸ਼ਨ ਦਾ ਅੱਡਾ ਉਰੇ। ਇਹ ਦੇਖੋ ਜੀ, ਇਹ ਦੇਖੋ, ਇਹ ਤਾਲੇ ਲਾਏ ਹੋਏ ਉਹਨੇ, ਤੇ ਇੰਨਾ ਡਰ ਗਿਆ ਈਓ। ਬਾਹਰਲਾ ਗੇਟ ਵੀ ਤਾਲਾ ਲੱਗਿਆ। ਦੇਖੋ ਜੀ, ਦੇਖੋ, ਕਮੇਟੀ ਦਾ ਮਾਹੌਲ ਖਰਾਬ ਕਰਨ ਜਾਂਦਾ ਹੈ। ਲੁੱਕ ਕੇ ਬੈਠ ਗਿਆ ਤੇ ਆ ਕੇ ਇਹਨੂੰ ਕੱਢੋ ਬਾਹਰ, ਕੱਢੋ, ਅੰਦਰ ਲੁੱਕਿਆ ਬੈਠਾ ਹੈ।
ਇੱਧਰ ਵੀ ਤਾਲੇ ਲਗਾ। ਅਸੀਂ ਬੰਦੇ ਨਹੀਂ? ਅਸੀਂ ਰਿਟਾਇਰ ਹੋਏ ਬੰਦੇ ਆ, ਪੁਰਾਣੇ ਬੰਦੇ ਆ।
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਰਿਟਾਇਰ ਕਰਮਚਾਰੀ ਯੂਨੀਅਨ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਮੁਰਦਾਬਾਦ, ਈਓ ਮੁਰਦਾਬਾਦ, ਮੁਰਦਾਬਾਦ। ਈਓ ਮਿਊਨਿਸਪਲ ਕਮੇਟੀ ਰਾਜਪੁਰਾ।
ਪਿਛਲੇ 2 ਸਾਲ ਤੋਂ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਕਰਦੇ ਆ ਰਹੇ ਰਿਟਾਇਰ ਕਰਮਚਾਰੀਆਂ ਨੂੰ ਅੱਜ ਮੀਟਿੰਗ ਨਾ ਕਰਨ ਦੇਣ ਤੇ ਈਓ ਦੇ ਖਿਲਾਫ ਰਿਟਾਇਰ ਕਰਮਚਾਰੀ ਭੜਕ ਗਏ ਅਤੇ ਉਹਨਾਂ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਈਓ ਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਵੀ ਲਗਾਏ।
ਇਹ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਵੋਟਾਂ ਖਰਾਬ ਕਰਨਾ ਚਾਹੁੰਦੇ ਆ। ਅਸੀਂ ਐਮਐਲਏ ਸਾਹਿਬ ਨੂੰ ਕਹਾਂਗੇ, ਅੱਜ ਮਿਨਿਸਟਰ ਸਾਹਿਬ ਨੂੰ ਲਿਖ ਕੇ ਦਿਆਂਗੇ ਵੀ ਇੱਥੇ ਦੇ ਹਾਲਾਤ ਖਰਾਬ। ਕਹਿੰਦੇ ਡੈਮੋਕ੍ਰੇਸੀ, ਕਾਹਦੀ ਡੈਮੋਕ੍ਰੇਸੀ? ਤੁਸੀਂ ਪਿੱਟ ਰਹੇ ਹੋ, ਪੰਜਾਬ ਸਰਕਾਰ ਪਿੱਟ ਰਹੀ ਹੈ, ਮਾਨ ਪਿੱਟ ਰਿਹਾ, ਮੁੱਖ ਮੰਤਰੀ, ਵੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਹੈ, ਕਰਪਸ਼ਨ ਦੂਰ ਕਰਾਂ। ਇੱਥੇ ਦਾ ਅੱਡਾ ਬਣ ਗਿਆ ਕਰਪਸ਼ਨ ਦਾ। ਕਿਉਂ ਨਹੀਂ ਇਨਕੁਆਇਰੀ ਕਰਦੇ? ਅਸੀਂ ਇੱਕ ਚਿੱਠੀ ਲਿਖੀ ਹੈ, ਇਹਨੂੰ ਤਾਪ ਚੜ੍ਹ ਗਿਆ। ਅਸੀਂ ਡਾਇਰੈਕਟਰ ਨੂੰ ਲਿਖੀ ਹੈ, ਮਿਨਿਸਟਰ ਨੂੰ ਲਿਖੀ ਹੈ ਔਰ ਏਡੀਸੀ ਨੂੰ ਚਿੱਠੀ ਲਿਖੀ ਹੈ। ਇਹਨਾਂ ਨੂੰ ਤਾਪ ਚੜ੍ਹ ਗਿਆ ਕਿ ਮੈਂ ਉਸ ਕਲਰਕ ਦੇ ਅਗੇਂਸਟ ਕੀ ਕਾਰਵਾਈ ਕਰਾਂ। ਇਹ ਕਲਰਕ ਦੇ ਅਗੇਂਸਟ ਈਓ ਨਹੀਂ ਕਾਰਵਾਈ ਕਰਦਾ। ਸਾਡੇ ਰਿਟਾਇਰ ਦੇ ਖਿਲਾਫ, ਜਿਨ੍ਹਾਂ ਨੇ 35 35, 40 ਸਾਲ ਜੀਵਨ ਇੱਥੇ ਬਿਤਾਇਆ ਔਰ ਇੱਥੋਂ ਰਿਟਾਇਰ ਹੋਏ ਆ,
ਸਾਰੀ ਸੀਟਾਂ ਤੇ ਕੰਮ ਕੀਤਾ, ਸਾਰੀ ਸੀਟਾਂ ਤੇ ਕੰਮ ਕੀਤਾ।
ਸਾਨੂੰ ਅਪਮਾਨਿਤ ਕਰਿਆ। ਇਹ ਈਓ ਪਹਿਲਾ ਈਓ ਹੈ। ਸਾਨੂੰ ਸੁਰਜੀਤ ਕੁਮਾਰ ਈਓ ਜ਼ੁਬਾਨੀ ਦੇ ਕੇ ਗਿਆ ਸੀਗਾ। 2 ਸਾਲ ਤੋਂ ਸਾਡੀ ਮੀਟਿੰਗਾਂ ਹੋ ਰਹੀਆਂ। ਇਸ ਉਮਰ ਵਿੱਚ ਅਗਰ ਸਾਨੂੰ ਇਹ ਪਰੇਸ਼ਾਨ ਕਰਨਾ ਚਾਹੁੰਦੇ ਆ, ਲਾਹਨਤ ਹੈ ਈਓ ਨੂੰ, ਸ਼ਰਮ ਆਉਣੀ ਚਾਹੀਦੀ ਸੀ ਈਓ ਨੂੰ ਵੀ ਅਸੀਂ ਰਿਟਾਇਰ ਕਰਮਚਾਰੀ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਅਵਤਾਰ ਚੰਦ ਈਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਅਵਤਾਰ ਚੰਦ ਈਓ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਲੇਕਿਨ ਇਹ ਸਾਨੂੰ ਅਪਮਾਨਿਤ ਕਰਨ ਦਾ ਈਓ, ਕੱਲਾ ਈਓ, ਅਵਤਾਰ ਚੰਦ ਈਓ ਅਪਮਾਨਿਤ ਕਰਨਾ ਚਾਹੁੰਦਾ ਹੈ।
ਤੁਸੀਂ ਮੈਡਮ ਨੂੰ ਮਿਲੇ ਹੋ, ਮੈਡਮ ਮੀਨਾ?
ਮੈਡਮ ਜੀ ਅਸੀਂ ਨਹੀਂ ਮਿਲੇ, ਇਹਦੇ ਬਾਅਦ ਅਸੀਂ ਮੈਡਮ ਜੀ ਨੂੰ ਮਿਲਿਆ ਸੀਗਾ।
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਸੀ ਨਾ?
ਹਾਂ, ਆਮ ਆਦਮੀ ਪਾਰਟੀ ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਉਹਨਾਂ ਨਾਲ ਅਸੀਂ ਸੰਪਰਕ ਕੀਤਾ ਸੀਗਾ ਫੋਨ ਤੇ।
ਉਹ ਸਾਨੂੰ ਟਾਈਮ ਨਹੀਂ ਦੇ ਪਾ ਰਹੇ, ਲੇਕਿਨ ਅੱਜ ਅਸੀਂ ਮੈਡਮ ਨੂੰ ਮਿਲਾਂਗੇ। ਉਹਦੇ ਬਾਅਦ ਅਸੀਂ ਮੰਤਰੀ ਸਾਹਿਬ ਆ ਰਹੇ ਹੈ ਬਲਵੀਰ ਸਿੰਘ ਜੀ, ਉਹਨਾਂ ਨੂੰ ਵੀ ਮਿਲਾਂਗੇ। ਸਤਨਾਮ ਮੰਦਰ ਮੈਂਬਰ ਉਹਨਾਂ ਦੇਵਾਂਗੇ ਯੂਨੀਅਨ ਤਰਫੋਂ। ਕਿਉਂ ਇਹ ਧੱਕਾ ਕਿਉਂ ਹੈ? ਕਿਤੇ ਤਾਂ ਇਹਨੂੰ ਡੈਮੋਕ੍ਰੇਸੀ ਕਹਿੰਦੇ ਆ, ਲੋਕਤੰਤਰ ਹੈ ਕਿਤੇ ਪੰਜਾਬ, ਸਾਰੇ ਹਿੰਦੁਸਤਾਨ ਵਿੱਚ। ਮਾਨ ਸਾਹਿਬ ਕਹਿ ਰਹੇ ਹੈ, ਕੇਜਰੀਵਾਲ ਕਹਿੰਦਾ ਹੈ, ਲੋਕਤੰਤਰ ਖਤਰੇ 'ਚ ਹੈ। ਕਿੱਥੇ ਖਤਰੇ 'ਚ ਹੈ? ਖਤਰੇ ਤਾਂ ਤੁਸੀਂ ਪਾਇਆ ਪਿਆ, ਤੁਹਾਡੇ ਸਾਹਮਣੇ ਹੈ। ਸਾਨੂੰ ਮੀਟਿੰਗ ਨਹੀਂ ਕਰਨ ਦਿੰਦੇ, ਗੇਟ ਬੰਦ ਕਰਾ ਦਿੱਤੇ ਚਾਰੋਂ ਤਰਫ। ਸ਼ਰਮਨਾਕ ਗੱਲ ਹੈ ਇਸ ਈਓ ਵਾਸਤੇ। ਈਓ ਹੁੰਦਾ ਹੈ ਮਾਲਕ ਨਗਰ ਕੌਂਸਲ ਦਾ। ਇਹ ਕਿੱਥੇ ਪੁੱਛੇ ਤਾਂ ਐਮਐਲਏ ਕੋਲ ਪੁੱਛੇ, ਨਾ ਪੁੱਛੇ, ਇਹਦੀ ਜ਼ਿੰਮੇਵਾਰੀ ਹੈ। ਲੇਕਿਨ ਪ੍ਰਧਾਨ ਵੀ ਮਾਲਕ ਹੈ, ਇਹ ਲੋਕਾਂ ਦਾ ਚੁਣਿਆ ਨੁਮਾਇੰਦਾ ਹੈ ਪ੍ਰਧਾਨ। ਪ੍ਰਧਾਨ ਦਾ ਵੀ ਇਨਕਾਰੀ ਹੈ। ਮੈਂ ਹੁਣ ਪ੍ਰਧਾਨ ਨੂੰ ਫੋਨ ਕਰਿਆ ਸੀਗਾ, ਮੈਂ ਕਿਹਾ, ਸਰ ਕਿਵੇਂ? ਕਹਿੰਦਾ ਯਾਰ ਫਿਰ ਮੈਂ ਮਜਬੂਰ। ਮੈਂ ਕਿਹਾ ਤੁਹਾਡੇ ਖਿਲਾਫ ਵੀ ਨਾਅਰੇਬਾਜ਼ੀ ਕਰਾਂਗੇ। ਕਹਿੰਦਾ ਤੁਹਾਡੀ ਮਰਜ਼ੀ ਹੈ।
ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਸਾਰੀ ਚੀਜ਼ਾਂ ਜਾਣਦੇ ਹੋ ਰੇ।
ਐਡਵੋਕੇਟ ਗੁਰਦੀਪ ਸਿੰਘ ਭੋਗਲ, ਸਾਬਕਾ ਈਓ। ਮੈਂ ਇਸ ਯੂਨੀਅਨ ਦਾ ਲੀਗਲ ਐਡਵਾਈਜ਼ਰ ਵੀ ਹਾਂ। ਹੁਣ ਮੈਂ ਰਾਜਪੁਰੇ ਵਿਖੇ ਅਦਾਲਤ ਕਰ ਰਿਹਾ, ਵਕਾਲਤ ਕਰ ਰਿਹਾ ਅਤੇ ਇਹ ਬੜਾ ਛੋਟਾ ਜਿਹਾ ਇਸ਼ੂ ਹੈ ਜਿਹੜਾ ਸੈਟਲ ਨਹੀਂ ਹੋ ਸਕਦੇ ਹੋਇਆ। ਜੇ ਸੈਟਲ ਕਰਨਾ ਚਾਹਵੇ, ਅੱਧੇ 10 ਮਿੰਟ ਦਾ ਕੰਮ ਹੈ, ਪਰ ਇਹ ਕਿਉਂ ਇੰਨਾ ਤੂਲ ਦਿੱਤਾ ਗਿਆ ਇਹਨੂੰ, ਇੰਨੀ ਬੜੀ ਗੱਲ ਬਣਾ ਦਿੱਤੀ ਗਈ, ਮੇਰੀ ਸਮਝ ਤੋਂ ਬਾਹਰ ਹੈ।
ਅੰਡਰ ਪ੍ਰੈਸ਼ਰ।
ਕਿਉਂਕਿ ਮੈਂ ਵੀ ਈਓਸ਼ਿਪ ਕੀਤੀ ਹੈ, ਵੱਡੇ ਵੱਡੇ ਮੁਸੀਬਤਾਂ ਆਉਂਦੀਆਂ ਈਓ ਕੋਲ ਨਹੀਂ, ਇਹ ਕੋਈ ਗੱਲ ਨਹੀਂ ਹੈ, ਪਰ ਉਹਨੂੰ ਨਾਲ ਨਾਲ ਸੈਟਲ ਵੀ ਕਰਨਾ ਚਾਹੀਦਾ ਹੈ। ਦੋਨੇ ਯੂਨੀਅਨਾਂ ਨੂੰ, ਦੋਨੇ ਕਰਮਚਾਰੀਆਂ ਨੂੰ ਬਿਠਾ ਕੇ ਨੇੜੇ ਲਾਉਣੀ ਚਾਹੀਦੀ ਗੱਲ। ਬਾਕੀ ਜਿੱਥੇ ਤੱਕ ਮੀਟਿੰਗ ਦੀ ਸਵਾਲ ਹੈ, ਹਰ ਮਹੀਨੇ ਮੀਟਿੰਗ ਹੁੰਦੀ ਹੈ ਟਾਊਨ ਹਾਲ 'ਚ, ਅਤੇ ਬਾਕੀ ਮਿਊਨਸੀਪਲ ਕੌਂਸਲਾਂ ਵੱਲੋਂ ਤਾਂ ਕਮਰੇ ਤੱਕ ਵੀ ਪ੍ਰੋਵਾਈਡ ਕਰਵਾਏ ਗਏ ਹੈ ਯੂਨੀਅਨ ਨੂੰ। ਉਹਨਾਂ ਦੀ ਰਿਸਪੈਕਟ ਹੁੰਦੀ ਹੈ, ਰਿਸਪੈਕਟਫੁਲੀ ਉਹਨਾਂ ਦੇ ਕੰਮ ਵੀ ਹੁੰਦੇ ਹੈ, ਇੱਜ਼ਤ ਮਾਣ ਹੁੰਦਾ, ਪਰ ਇੱਦਾਂ ਕਮਰਾ ਨਾ ਦੇਣਾ, ਇੱਕਦਮ ਨਾ ਕਰ ਦੇਣੀ, ਇਹ ਮੇਰੇ ਖਿਆਲ ਆਪਣੇ ਆਪ 'ਚ ਇੱਕ ਹੋਣਾ ਹੀ ਗੱਲ ਹੈ।
ਸਰ, ਤੁਸੀਂ ਈਓ ਰਿਟਾਇਰ ਹੋਏ ਹੋ, ਮੌਜੂਦਾ ਈਓ ਹੈ, ਐਦਾਂ ਦੀ ਮੁਸੀਬਤ ਹੈ, ਕਦੇ ਕੋਈ ਡਿਸਕਸ ਨਹੀਂ ਹੋਇਆ ਇਸ ਮਸਲੇ ਬਾਰੇ?
ਸਰ, ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਮੁਸੀਬਤਾਂ ਈਓ ਨੂੰ ਬਹੁਤ ਆਉਂਦੀਆਂ, ਹਰ ਰੋਜ਼ ਹੀ ਆਉਂਦੀਆਂ, ਪਰ ਉਹ ਸੈਟਲ ਵੀ ਨਾਲ ਨਾਲ ਹੁੰਦੀਆਂ। ਇਹ ਤਾਂ ਇੱਕ ਯੂਨੀਅਨ ਦਾ ਹੀ ਮਸਲਾ ਹੈ, ਇੱਕ ਯੂਨੀਅਨ ਦਾ ਅਤੇ ਦੋ ਯੂਨੀਅਨ ਦਾ, ਇਹ ਤਾਂ ਕੋਈ ਵੱਡਾ ਇਸ਼ੂ ਨਹੀਂ ਹੈ। ਇਹ ਤਾਂ ਪਬਲਿਕ ਨਾਲ ਵੀ ਇਸ਼ੂ ਹੋ ਜਾਂਦੇ ਆ, ਉਹ ਵੀ ਨਿਬੇੜਨੇ ਪੈਂਦੇ ਆ।
ਐਜ਼ ਏ ਲੀਗਲ ਐਡਵਾਈਜ਼ਰ ਕੀ ਸਲਾਹ ਦਿੰਦੇ ਹੋ ਤੁਸੀਂ ਯੂਨੀਅਨ ਨੂੰ?
ਇਹਨੂੰ ਕਮਰਾ ਅਲਾਟ ਹੋਣਾ ਚਾਹੀਦਾ ਹੈ। ਇਹ ਕੋਈ ਇਲੀਗਲ ਨਹੀਂ ਹੈ, ਗੈਰ ਕਾਨੂੰਨੀ ਨਹੀਂ ਹੈ। ਰਿਸਪੈਕਟਫੁਲੀ ਇਹਨੂੰ ਅਲਾਟ ਹੋਣਾ ਚਾਹੀਦਾ ਹੈ, ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਗਰਮੀ ਇਤਨੀ ਹੈ ਕਿ ਬਾਹਰ ਮੀਟਿੰਗ ਸੰਭਵ ਨਹੀਂ ਹੈ। ਉਹ।
ਈਓ ਸਾਹਿਬ ਦਿਓ ਜੀ ਪੰਜ।
ਦੋਸਤੋ, ਸਾਡੀ ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਸਾਡੀ ਯੂਨੀਅਨ ਹੈ ਜੀ। ਅਸੀਂ ਪਿਛਲੇ ਤਕਰੀਬਨ 2 ਸਾਲ ਤੋਂ ਮੀਟਿੰਗ ਹਾਲ 'ਚ ਮੀਟਿੰਗ ਕਰ ਰਹੇ ਹਾਂ ਜੀ। ਸ਼ਾਂਤਪੂਰਨ ਸਾਡੀ ਮੀਟਿੰਗ ਹੁੰਦੀ ਹੈ, ਕੋਈ ਖੱਚਬਾਜ਼ੀ ਨਹੀਂ ਹੁੰਦੀ। ਪਰਸੋਂ ਅਸੀਂ ਈਓ ਸਾਹਿਬ ਨੂੰ ਰਿਟਨ ਲਿਖ ਕੇ ਦੇ ਦਿੱਤਾ ਕਿ ਸਾਡੀ ਮੀਟਿੰਗ ਹੈ 9 ਤਰੀਕ ਦੀ। ਈਓ ਸਾਹਿਬ ਨੇ ਸੁਪਰਡੈਂਟ ਨੂੰ ਮਾਰਕ ਕਰ ਦਿੱਤੀ ਦਰਖਾਸਤ। ਸੁਪਰਡੈਂਟ ਸਾਹਿਬ ਨੇ ਕੱਲ੍ਹ ਸਾਨੂੰ ਲੈਟਰ ਕਰਤਾ ਸਵੇਰੇ ਵੀ ਤੁਸੀਂ ਮੀਟਿੰਗ ਨਹੀਂ ਕਰ ਸਕਦੇ ਉਰੇ। ਕਾਰਨ ਇਹ ਕਾਰਨ ਪ੍ਰਸ਼ਾਸਨ ਨੂੰ ਪੁੱਛੋ ਜੀ। ਪ੍ਰਸ਼ਾਸਨ ਕੋਲ ਗਏ, ਈਓ ਕੋਲ ਗਏ, ਪ੍ਰਧਾਨ ਕੋਲ ਗਏ। ਇਹ ਕਹਿੰਦੇ ਸੀਨੀਅਰ ਸਿਟੀਜ਼ਨ ਜਾ ਕੇ ਮੀਟਿੰਗ ਕਰੋ। ਸੀਨੀਅਰ ਸਿਟੀਜ਼ਨ ਜਾ ਕੇ ਉੱਥੇ ਸਾਨੂੰ ਮੈਨੇਜਮੈਂਟ ਮਿਲੀ। ਮੈਨੇਜਮੈਂਟ ਕਹਿੰਦੀ ਸਾਡੇ ਕੋਲ ਜਗ੍ਹਾ ਨਹੀਂ। ਉਹ ਸਾਨੂੰ ਲਿਖ ਕੇ ਉਹਨਾਂ ਨੇ ਲੈਟਰ ਦੇ ਦਿੱਤਾ ਕਿ ਉਹ ਈਓ ਕੋਲ, ਈਓ ਨੂੰ ਕਹਿ ਗਏ। ਈਓ ਉਹਨਾਂ ਦੇ ਪੈਰੇ ਹੱਥ ਲਾ ਰਿਹਾ ਜੀ, ਮਿੰਨਤਾਂ ਕਰ ਰਿਹਾ, ਕਹਿੰਦਾ ਮੀਟਿੰਗ ਕਰਨ ਦਿਓ। ਉਹ ਨਹੀਂ ਮੰਨੇ, ਉਹ ਲਿਖ ਕੇ ਰਿਟਨ ਦੇ ਗਏ। ਹੁਣ ਅਸੀਂ ਸ਼ਾਂਤ ਵੀ ਉਹ ਇਹ ਮੀਟਿੰਗ ਕਰਦੇ ਆ, ਇਹ ਚੰਦ ਬੰਦੇ ਕੁਝ ਇਹਨਾਂ ਈਓ ਨੂੰ ਮਿਲੇ ਹੋਣੇ ਕੱਲ ਵੀ ਅਸੀਂ ਮੀਟਿੰਗ ਨਹੀਂ ਕਰਨ ਦੇਣੀ। ਕਾਰਨ ਕੀ? ਅਸੀਂ ਗੁੰਡੇ ਆ, ਬਦਮਾਸ਼ ਆ, ਇੱਕ ਚੀਜ਼ ਨਾਲ ਲੈ ਕੇ ਜਾਵਾਂਗੇ। ਸਾਨੂੰ ਕਾਰਨ ਦੱਸੇ ਅਵਤਾਰ ਚੰਦ ਈਓ ਵੀ ਕਾਰਨ ਕੀ ਹੈ ਇਹਦਾ। ਹੈਂ ਹੈਂ ਅਵਤਾਰ ਚੰਦ ਸਾਨੂੰ ਦੱਸੇ ਵੀ ਕਾਰਨ ਕੀ ਹੈ, ਕਿਉਂ ਨਹੀਂ ਦੱਸਦਾ ਕਮਰਾ। ਸਰਕਾਰ ਦੀ ਪਬਲਿਕ ਦੀ ਜਗ੍ਹਾ ਹੈ, ਪਬਲਿਕ ਯੂਜ਼ ਕਰੇਗੀ, ਕੌਣ ਯੂਜ਼ ਕਰੇਗਾ? ਇੰਨਾ ਡਰ ਕੇ ਇਹਨੇ ਸਾਰੇ ਗੇਟਾਂ ਨੂੰ ਤਾਲੇ ਲਵਾ ਦਿੱਤੇ, ਸਾਰੇ ਮੇਨ ਗੇਟਾਂ ਤਾਲੇ ਲਵਾ ਦਿੱਤੇ। ਇੰਨਾ ਡਰਿਆ ਪਿਆ ਦੇਖੋ ਬੰਦਾ ਇਹ ਵੀ ਅਸੀਂ ਕਿ ਤੋਪ ਮਾਰਦੇ, ਗੋਲੀ ਮਾਰਦੇ ਸਾਰਾ। ਮੈਂ ਬੈਕ ਬੈਠ ਗੱਲਬਾਤ ਕਰ ਵੀ ਕਾਰਨ ਕੀ ਹੈ, ਕਿਉਂ ਨਹੀਂ ਦਿੰਦਾ ਕਮਰਾ ਸਾਨੂੰ?
ਗੱਲ ਨਹੀਂ ਕਰਦੇ ਤੁਹਾਡੇ ਨਾਲ?
ਹਾਂ, ਗੱਲ ਨਹੀਂ ਕਰਨਾ ਚਾਹੁੰਦਾ, ਕਾਰਨ ਕੀ ਹੈ ਪਤਾ ਨਹੀਂ। ਅਸਲੀ ਅਸੀਂ ਸ਼ਾਂਤਪੁਰ ਮੀਟਿੰਗ
ਐਮਐਲਏ ਸਾਹਿਬ ਮੈਡਮ ਨਾਲ ਗੱਲ ਕੀਤੀ ਹੈ?
ਐਮਐਲਏ ਸਾਹਿਬ ਦੇ ਨਹੀਂ ਕਰੀ ਉਹਨਾਂ, ਹੁਣ ਉੱਥੇ ਆਵਾਂਗੇ, ਉੱਥੇ ਐਮਐਲਏ ਸਾਹਿਬ ਕੋਲ ਹੁਣ ਜਾਵਾਂਗੇ।
ਸਰ, ਪ੍ਰਧਾਨ ਜੀ ਕੀ ਕਹਿੰਦੇ ਆ?
ਪ੍ਰਧਾਨ ਜੀ ਕਹਿੰਦੇ ਪਹਿਲੇ ਹਾਂ ਕਰਤੀ, ਬਾਅਦ 6 ਬੰਦੇ ਮਿਲ ਗਏ ਕਮੇਟੀ ਦੇ ਤੇ ਪ੍ਰਧਾਨ ਕਹਿੰਦਾ ਮੈਂ ਵੀ ਨਹੀਂ ਦੇਣਾ ਕਮਰਾ ਨਾ ਤੇ ਪ੍ਰਧਾਨ ਨੂੰ ਕਿਹਾ। ਹਾਂ, ਪ੍ਰਧਾਨ ਜੀ ਨੇ ਕਿਹਾ, ਪ੍ਰਧਾਨ ਰਿਟਰਨ ਦਿੱਤਾ ਕੱਲ। ਅਸੀਂ ਕੱਲ੍ਹ ਹੀ ਲਿਖਿਆ ਜੀ, ਗਰਮੀ ਕਿਸੇ ਬੰਦੇ ਨੂੰ ਕੋਈ ਨੁਕਸਾਨ ਹੋ ਗਿਆ, ਕਿਸੇ ਹੋ ਗਿਆ ਕਿਸੇ ਨੁਕਸਾਨ ਦੇ ਇਹੋ ਖੁਦ ਦੀ ਮਾਰ ਹੋਏਗਾ।
ਤੇ ਜੇ ਨਾ ਮਿਲਿਆ ਤੁਹਾਨੂੰ ਰੂਮ ਤਾਂ ਕੀ ਅੱਗੇ ਕੀ?
ਅੱਗੇ ਅਸੀਂ ਸੰਘਰਸ਼ ਕਰਾਂਗੇ, ਰੂਮ ਤਾਂ ਲਵਾਂਗੇ, ਸਾਡਾ ਹੱਕ ਹੈ। ਅਸੀਂ 35 ਸਾਲ ਜੋਬ ਕਰੀਏ ਕਮੇਟੀ ਦੀ, ਧੰਨਵਾਦ ਧੰਨ ਨਾਲ ਸ਼ਰਾਫਤ ਨਾਲ ਨੌਕਰੀ ਕਰੀਏ, ਬੇਇਮਾਨਦਾਰੀ ਨੌਕਰੀ ਕਰੀ, ਸ਼ਹਿਰ ਸਾਡਾ ਗਵਾਹ ਹੈ ਸਾਰਾ। ਅਸੀਂ ਉਹਦੇ ਬਾਅਦ ਸਾਡਾ ਪ੍ਰੋਗਰਾਮ ਐਮਐਲਏ ਸਾਹਿਬ ਕੋਲ ਜਾਣ ਦਾ, ਉਹਦੇ ਐਮਐਲਏ ਤੋਂ ਬਾਅਦ ਅਗਲਾ ਰਣਨੀਤੀ ਤਿਆਰ ਕੀਤੀ ਜਾਏਗੀ।
ਰਿਟਾਇਰਡ ਯੂਨੀਅਨ ਵਾਲੇ ਜੋ ਖੜੇ ਹੈ।
ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਨਾ ਇਹਨਾਂ ਨੇ ਕੋਈ ਮੈਨੂੰ ਮੰਗ ਪੱਤਰ ਦਿੱਤਾ, ਨਾ ਇਹਨਾਂ ਦਾ ਕੋਈ ਮਸਲਾ ਸਾਡੇ ਕੌਂਸਲ ਲੈਵਲ ਤੇ ਪੈਂਡਿੰਗ ਹੈ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ 10 ਤਰੀਕ ਨੂੰ ਮੀਟਿੰਗ ਹੁੰਦੀ ਹੈ, ਉਹ 9 ਤਰੀਕ ਨੂੰ ਕਰਨ ਦਾ ਇਹਨਾਂ ਨੇ ਤੁਹਾਨੂੰ 6 ਤਰੀਕ ਨੂੰ ਕੋਈ ਲੈਟਰ ਦਿੱਤਾ।
ਨਹੀਂ, ਇਹਦੇ ਵਿੱਚ ਮੇਰਾ ਕੋਈ ਜੁਆਇਨਿੰਗ ਹੈ ਨਹੀਂ, ਨਾ ਕੋਈ ਮੇਰਾ ਏਜੰਡਾ ਹੈ, ਨਾ ਕੋਈ ਇਹਨਾਂ ਨੇ ਏਜੰਡੇ ਬਾਰੇ ਮੈਨੂੰ ਕੋਈ ਸੂਚਿਤ ਕੀਤਾ, ਨਾ ਕੋਈ ਮੰਗ ਦਿੱਤੀ। ਕੋਈ ਦੱਸਣ ਤਾਂ ਗੱਲ ਕਰਨਾ।
ਤੇ ਸਰ, ਅੱਜ ਗੱਲ ਕਰਨ ਆਏ ਹੋਏ ਆ।
ਆ ਜਾਣ, ਕਰ ਲੈਣ ਗੱਲ, ਮੈਂ ਮਨਾ ਹੀ ਨਹੀਂ ਕਰ ਰਿਹਾ।
ਪਹਿਲਾਂ ਵੀ ਹੁੰਦੇ ਆ, ਜਿੱਦਾਂ ਹਰ ਮਹੀਨੇ ਹੁੰਦੀ ਮੀਟਿੰਗ ਇਹਨਾਂ ਦੀ।
ਕਰੀ ਜਾਣ, ਮੇਰੀ ਇਹਦੀ ਮੀਟਿੰਗ 'ਚ ਕੋਈ ਇਤਰਾਜ਼ ਹੀ ਨਹੀਂ ਮੈਨੂੰ ਇਹਨਾਂ ਦੀ।
ਜੇ ਇਤਰਾਜ਼ ਕਰਦਾ।
ਮੇਰੀ ਇਹਨਾਂ ਦੀ ਮੀਟਿੰਗ 'ਤੇ ਕੋਈ ਇਤਰਾਜ਼ ਨਹੀਂ।
ਲੋਕ ਲੱਗੇ ਹੋਏ ਆ।
ਕਿਹੜੀ ਮੀਟਿੰਗ? ਕੌਂਸਲ 'ਚ ਨਾ ਕਰਨਾ, ਆਪਣੀ ਮੀਟਿੰਗ ਜਿੱਥੇ ਮਰਜ਼ੀ ਕਰਨੇ ਮੀਟਿੰਗ ਲਈ।
ਸਰ, ਆਲਰੇਡੀ ਜੋ ਮੀਟਿੰਗ ਹੈ ਇਹਨਾਂ ਦੀ, ਉਹ ਆਪਣਾ ਹਾਲ ਵਿੱਚ ਹੁੰਦੀ ਹੈ ਟਾਊਨ।
ਮਿਊਨਿਸਪੈਲਿਟੀ ਦਾ ਹਾਲ ਹੈ, ਮਿਊਨਿਸਪੈਲਿਟੀ ਦਾ ਹਾਲ ਸਾਰਿਆਂ ਲਈ ਥੋੜ੍ਹਾ ਵੀ ਜਿਹੜਾ ਮਰਜ਼ੀ ਮੀਟਿੰਗ ਕਰ ਲਵੇ ਇੱਥੇ ਆ ਕੇ ਜੀ।
ਸਰ, ਇੱਕ ਗੱਲ ਦੱਸੋ ਨਾ, ਉਹ ਰੈਗੂਲਰ ਚੱਲ ਰਹੇ ਹੈ?
ਸਰ। ਕਿਹੜੇ, ਕਿੱਥੇ?
ਰੈਗੂਲਰ ਮੀਟਿੰਗਸ ਹੋ ਰਹੀ ਹੈ।
ਕਈ ਸਾਲਾਂ ਤੋਂ ਚੱਲ ਰਹੀ ਹੈ।
ਨਹੀਂ, ਚੋਣ ਜਾਬਤਾ ਲੱਗਿਆ ਹੋਇਆ ਹੈ। ਜਿਹੜਾ ਕੌਂਸਲ ਦਾ ਮੀਟਿੰਗ ਹਾਲ ਹੈ, ਉਹ ਸਿਰਫ ਮਿਊਨਿਸਪੈਲਿਟੀਜ਼ ਦੀ ਮੀਟਿੰਗ ਲਈ ਹੈ, ਨਾ ਕਿ
ਨਹੀਂ ਸਿਰਫ ਇਹ ਚੋਣ ਜਾਬਤੇ ਲਈ ਹੀ ਵੈਲਿਡ ਹੈ ਜਾਂ ਉਸ ਤੋਂ ਬਾਅਦ ਖੋਲ ਦਿੱਤਾ ਜਾਏਗਾ?
ਨਹੀਂ। ਇਹਨਾਂ ਲਈ ਮੀਟਿੰਗ, ਜੇਕਰ ਇਹਨਾਂ ਨੇ ਮੀਟਿੰਗ ਕਰਨੀ ਹੈ ਤੇ ਇੱਥੇ ਵਿੱਚ ਸੀਨੀਅਰ ਸਿਟੀਜ਼ਨਸ ਦਾ ਬਣਿਆ ਹੋਇਆ ਹੈ, ਬਿਰਧ ਆਸ਼ਰਮ ਬਣਿਆ, ਪੈਪਸੂ ਦਾ ਕਮਿਊਨਿਟੀ ਸੈਂਟਰ ਬਣਿਆ, ਹੋਰ ਕਰਨ। ਜਿਹੜੇ ਇਹਨਾਂ ਨਾਲ ਮੀਟਿੰਗ ਕਰਨੀ ਹੈ, ਜਿੱਥੇ ਮਰਜ਼ੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜੇਕਰ ਕਿਸੇ ਵੀ ਰਿਟਾਇਰੀ ਦਾ ਕੌਂਸਲ ਨਾਲ ਕੋਈ ਮਸਲਾ ਪੈਂਡਿੰਗ ਹੈ, ਕੋਈ ਡਿਊਜ਼ ਦੀ ਸ਼ਿਕਾਇਤ ਹੈ, ਕੋਈ ਪੈਂਡੈਂਸੀ ਦੀ ਸ਼ਿਕਾਇਤ ਹੈ, ਕੋਈ ਕੇਸ ਨਹੀਂ ਹੋਇਆ, ਉਹ ਦਿਖਾ ਦੇਣ, ਅਸੀਂ ਤੁਰੰਤ ਸੋਲਵ ਕਰ ਦਾਂਗੇ। ਜੇ ਇਹਨਾਂ ਦਾ ਕੋਈ ਅੰਦਰੂਨੀ ਮੀਟਿੰਗ ਕਰ ਰਿਹਾ, ਕੋਈ ਆਪਣੀ ਕੋਈ ਗੈਟ ਟੂ ਗੈਦਰ ਕਰ ਰਿਹਾ, ਉਸ ਗੈਟ ਟੂਗੇਦਰ ਲਈ ਮਿਊਨਿਸਪੈਲਿਟੀ ਹਾਲ ਤਾਂ ਨਹੀਂ ਇਹਨਾਂ ਨੂੰ ਯੂਜ਼ ਕਰਨ ਲਈ ਦਿੱਤਾ ਜਾ ਸਕਦਾ ਨਾ ਸਰ।
ਬਿਲਕੁਲ ਠੀਕ ਹੈ, ਲੇਕਿਨ ਉਹ ਗੈਟ ਟੂਗੇਦਰ ਚਲੋ ਇੱਕ ਅਲੱਗ ਮੈਟਰ ਹੈ, ਲੇਕਿਨ ਇਹ ਗੱਲ ਕਰਦੇ ਆ ਜਿਹੜੇ ਰਿਟਾਇਰਡ ਕਰਮਚਾਰੀ ਨੇ।
ਰਿਟਾਇਰਡ ਕਰਮਚਾਰੀ ਦਾ ਕੋਈ ਵੀ ਸਰ ਇਸ਼ੂ ਹੈ ਨਾ, ਮੈਂ ਆਪ ਜੀ ਨੂੰ ਪਹਿਲੇ ਬੇਨਤੀ ਕਰ ਚੁੱਕਾ, ਰਿਟਾਇਰਡ ਕਰਮਚਾਰੀ ਦਾ ਕੋਈ ਵੀ ਇਸ਼ੂ ਹੈ, ਇਸ਼ੂ ਸਾਨੂੰ ਦੱਸਣ, ਇਸ਼ੂ ਤੁਰੰਤ Within 5 minute, within 10 minute solve ਹੋ ਜਾਏਗਾ।
ਮਤਲਬ ਹੁਣ ਅਗਰ ਬਾਹਰ ਖੜੇ ਆ ਤਾਂ ਗੱਲਬਾਤ ਕਰਨ ਲਈ ਤਿਆਰ?
ਹਾਂ, ਇਹਨਾਂ ਨੂੰ ਪੁੱਛ ਇਹਨਾਂ ਨੂੰ ਪੁੱਛ ਲਓ ਜੇ ਇਹਨਾਂ ਦਾ ਕੋਈ ਇਸ਼ੂ ਹੈ, ਈਓ ਨੂੰ ਇਸ਼ੂ ਦੱਸਣ, ਇਸ਼ੂ ਕਲੀਅਰ ਕਰ ਦੇਗਾ ਈਓ। ਸਾਡੇ ਸਾਰੇ ਅਕਾਊਂਟਸ ਬ੍ਰਾਂਚ ਇੱਥੇ ਬੈਠੇ ਹੋਏ, ਸਾਰੇ ਬ੍ਰਾਂਚ ਬੈਠੇ, ਕੋਈ ਇਸ਼ੂ ਹੈ, ਇਸ਼ੂ ਦੱਸ ਦੇਣ ਸਰ।
ਠੀਕ ਹੈ, ਠੀਕ ਹੈ।
ਹੁਣ ਜੇਕਰ ਇਹ ਆਪਣੀ ਕੋਈ ਪਰਸਨਲ ਗੈਟ ਟੂਗੇਦਰ ਕਰਨਾ ਚਾਹੁੰਦੇ, ਰਿਟਾਇਰੀ ਬੈਠਣਾ ਚਾਹੁੰਦੇ, ਉਹ ਕਿਤੇ ਬੈਠਣ ਲਈ ਕੋਈ ਵੀ ਹਾਲ ਕਰ ਲੈਣਾ। ਕਮਿਊਨਿਟੀ ਸੈਂਟਰ ਪੈਪਸੂ ਦਾ ਹੈਗਾ ਹੈ, ਬਿਰਧ ਆਸ਼ਰਮ ਜਿਹੜਾ ਹੈਗਾ ਉਹਦੇ ਹੈਗਾ ਹੈ। ਜੇਕਰ ਚਾਹਣ ਸੀਨੀਅਰ ਸਿਟੀਜ਼ਨਸ ਲਈ ਇੱਥੇ ਬਣਿਆ ਹੋਇਆ, ਕਮੇਟੀ ਦਾ ਦਿੱਤਾ ਹੋਇਆ ਹੈ, ਹੋਰ ਸ਼ਹਿਰ ਦੇ ਵਿੱਚ ਇੰਨੇ ਹੋਟਲ ਹੈ ਜਿੱਥੇ ਕਰਨ ਬੈਠੇ ਕਰਨ, ਉਹਦੇ ਮਿਊਨਿਸਪੈਲਿਟੀ ਹਾਂ, ਸਾਡਾ ਕੋਈ ਨਹੀਂ, ਕੋਈ ਵੀ ਇਸ਼ੂ ਲਿਆਉਣ, ਇਸ਼ੂ ਲੈ ਕੇ ਆਉਣ ਸਰ, ਹਾਜ਼ਰ ਹਾਂ ਅਸੀਂ ਪਲੀਜ਼।
ਮਤਲਬ ਅਗਰ ਉਹ ਗੱਲਬਾਤ ਕਰਨ
ਇਸ਼ੂ ਲਈ ਹਰ ਵਕਤ ਹਾਜ਼ਰ ਹਾਂ। ਧੰਨਵਾਦ ਸਰ।